ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਲਾਇਬਰੇਰੀ ਨਾਲ ਕੁਝ ਨਵੇਂ ਮੈਂਬਰ ਜੁੜੇ ਨੇ, ਸੋ ਉਹਨਾਂ ਲਈ ਇੱਕ ਇੰਟਰੋਡਕਸ਼ਨ ਦੇ ਰਿਹਾ ਕਿਤਾਬਾਂ ਬਾਰੇ। ਸੋ ਆਹ ਤਿੰਨ ਰੈਕਸ ਨੇ ਤੇ ਪਹਿਲਾ ਜਿਹੜਾ ਰੈਕ ਹੈ, ਇਹਦੇ ਵਿੱਚ ਗੁਰਬਾਣੀ ਰਿਲੇਟਡ ਕਿਤਾਬਾਂ ਨੇ, ਪ੍ਰਾਇਮਰੀ ਸੋਰਸਿਸ ਜੋ ਨੇ, ਨਿਤਨੇਮ ਦੇ ਸਟੀਕ, ਭਗਤਾਂ ਦੀ ਬਾਣੀ, ਭਾਈ ਗੁਰਦਾਸ ਜੀ ਦੀਆਂ ਵਾਰਾਂ ਤੇ ਇਸ ਤਰ੍ਹਾਂ ਦੀ ਕਿਤਾਬ ਤੁਹਾਨੂੰ ਇੱਥੇ ਮਿਲੇਗੀ। ਨਿਤਨੇਮ ਸਟੀਕ ਹਿੰਦੀ ਵਿੱਚ ਸੁਖਮਨੀ ਸਾਹਿਬ ਦਾ ਟੀਕਾ ਵੀ ਹੈ, ਸੁਖਮਨੀ ਸੰਦੇਸ਼ ਵੀ ਹੈ ਤੇ ਇੱਕ ਬੁੱਕ ਭਾਈ ਗੁਰਦਾਸ ਜੀ ਦੇ ਕਬਿੱਤ ਨੇ ਤੇ ਸ਼ਲੋਕ ਭਗਤ ਸ਼ੇਖ ਫਰੀਦ ਜੀ ਦੇ, ਇਹਦੀਆਂ ਵੀ ਦੋ ਕਿਤਾਬਾਂ ਹੈਗੀਆਂ ਨੇ। ਸੋ ਇਸ ਤੋਂ ਬਾਅਦ ਦੂਸਰਾ ਰੈਕ ਹੈ, ਇਹਦੇ ਵਿੱਚ ਸਪਿਰਿਚੁਅਲ, ਇੰਸਪੀਰੇਸ਼ਨਲ ਤੇ ਕੁਝ ਨੋਵਲਸ ਨੇ। ਇਹਦੇ ਵਿੱਚ ਤੁਹਾਨੂੰ ਪ੍ਰੋਫੈਸਰ ਪੂਰਨ ਸਿੰਘ ਦੀਆਂ ਬੁੱਕਸ ਮਿਲਣਗੀਆਂ, ਜਿਵੇਂ ਸਪਿਰਿਟ ਆਫ the ਸਿੱਖ ਹੈ, ਸਪਿਰਿਟ ਬੋਰਨ ਪੀਪਲ ਹੈ। ਫਿਰ ਇਹਦੇ ਵਿੱਚ ਇੱਕ ਸੈਲਫ ਹੈਲਪ ਬੁੱਕ ਵੀ ਹੈ, ਜਿਵੇਂ ਆ ਵੀ ਇਸੇ ਸੈਕਸ਼ਨ ਵਿੱਚ ਹੈ। ਇਸ ਤੋਂ ਇਲਾਵਾ ਭਾਈ ਰਣਧੀਰ ਸਿੰਘ ਦੀਆਂ ਕਿਤਾਬਾਂ ਵੀ ਇਹਦੇ ਵਿੱਚ ਨੇ, ਜਿਵੇਂ ਅਣਡਿੱਠੀ ਦੁਨੀਆ, ਸਿਮਰਨ ਬਾਰੇ, ਆਤਮਾ ਬਾਰੇ, ਨਾਮ ਬਾਰੇ, ਇਸ ਤਰ੍ਹਾਂ ਦੀਆਂ ਕਿਤਾਬਾਂ ਇੱਥੇ ਮਿਲਣਗੀਆਂ ਤੁਹਾਨੂੰ ਇਸ ਸੈਕਿੰਡ ਰੈਕ ਵਿੱਚ। ਤੇ ਇਸੇ ਰੈਕ ਦਾ ਜਿਹੜਾ ਚੌਥਾ ਸ਼ੈਲਫ ਹੈ, ਇਹਦੇ ਵਿੱਚ ਸਾਰੀਆਂ ਦਾ ਸਾਰੀਆਂ ਜੀਵਨੀਆਂ ਨੇ। ਇਹਦੇ 'ਚ ਹਰੀ ਸਿੰਘ ਨਲਵਾ ਦੀ ਜੀਵਨੀ, ਭਗਤਾਂ ਦੀ ਜੀਵਨੀ, ਫਿਰ ਗੁਰੂ ਸਾਹਿਬ ਦੇ ਵੀ ਜੀਵਨ ਬਾਰੇ, ਮਹਾਰਾਜਾ ਰਣਜੀਤ ਸਿੰਘ ਦੀ ਜੀਵਨੀ, ਤ੍ਰਿਲੋਚਨ ਭਗਤ ਜੀ ਦੀ ਜੀਵਨੀ, ਭਗਤ ਧੰਨਾ ਜੀ ਦੀ ਜੀਵਨੀ, ਭਗਤ ਸਦਨਾ ਜੀ ਦੀ ਜੀਵਨੀ ਤੇ ਇਸ ਤਰ੍ਹਾਂ ਦੀਆਂ ਜੀਵਨੀਆਂ ਇਸ ਵਿੱਚ ਹੈਗੀਆਂ ਨੇ। ਇਹ ਜਨਮ ਸਾਖੀ ਬਾਬਾ ਬੁੱਢਾ ਜੀ ਦੀ ਵੀ ਹੈ ਤੇ ਬਾਬਾ ਦੀਪ ਸਿੰਘ ਜੀ ਦਾ ਵੀ ਜੀਵਨ ਇਸ ਬੁੱਕ 'ਚ ਹੈ। ਉਸ ਤੋਂ ਬਾਅਦ ਜਿਹੜਾ ਤੀਸਰਾ ਰੈਕ ਹੈ, ਆਹ ਹੈ history ਦਾ, ਤੇ ਇਹਦੇ ਵਿੱਚ ਗੁਰੂ ਸਾਹਿਬ ਦੇ ਪੀਰੀਅਡ ਤੋਂ ਲੈ ਕੇ ਤੇ ਉਸ ਤੋਂ ਬਾਅਦ 18ਵੀਂ ਸਦੀ ਦਾ ਘੱਲੂਘਾਰਿਆਂ ਦੀ history ਤੇ ਆਹ ਸਾਰੀਆਂ ਬੁੱਕਸ ਇਹਦੇ ਵਿੱਚ ਹੈਗੀਆਂ ਨੇ। ਤੇ ਇੱਕ ਹੋਰ ਚੀਜ਼ ਕਿ ਜਿਹੜੀਆਂ ਬੁੱਕਸ ਨੇ, ਉਹਨਾਂ ਦੇ ਨੰਬਰਿੰਗ ਰੈਕਸ ਦੇ ਹਿਸਾਬ ਨਾਲ ਹੁੰਦੀ ਹੈ। ਜਿਵੇਂ ਆਹ ਬੁੱਕ ਦਾ ਨੰਬਰ ਈੜੀ ਦੂਸਰਾ, ਸੋ ਆਹ ਈੜੀ ਦੂਸਰੇ ਸ਼ੈਲਫ 'ਚ ਆਏਗੀ। ਸੋ ਜਦੋਂ ਵੀ ਤੁਸੀਂ ਆਓ, ਧਿਆਨ ਰੱਖੋ ਕਿ ਬੁੱਕ ਸਹੀ ਸ਼ੈਲਫ 'ਚ ਹੋਏ। ਤੇ ਬੱਚਿਆਂ ਦੀਆਂ ਕਿਤਾਬਾਂ ਇੱਥੇ ਥੱਲੇ ਹੈਗੀਆਂ ਨੇ। ਇਹਦੇ ਲਈ ਹਲੇ ਨਵਾਂ ਰੈਕ ਬਣਵਾਉਣਾ ਬਾਕੀ ਹੈ। ਸੋ ਇਹਦੇ ਵਿੱਚ ਇਲਸਟ੍ਰੇਟਡ ਬੁੱਕਸ ਨੇ, 10 ਗੁਰੂਆਂ ਦਾ ਜੀਵਨ ਤੇ ਹਿੰਦੀ ਵਿੱਚ ਵੀ ਹੈ, ਫਿਰ ਮਹਾਰਾਜਾ ਰਣਜੀਤ ਸਿੰਘ ਦਾ। ਆਹ ਸਾਰੀਆਂ ਫੋਟੋਜ਼ ਦੇ ਨਾਲ ਨੇ ਆ ਬੁੱਕਸ। ਆਹ ਸਾਰਾ, ਆਹ ਜਿੰਨੀਆਂ ਬੁੱਕਸ ਨੇ, ਆਹ ਬੱਚਿਆਂ ਲਈ ਨੇ।